PCMS ਦੇ ਥਰੂ 1000 ਪੋਸਟਾਂ ਵਿੱਚ 338ਵਾਂ ਸਥਾਨ ਪ੍ਰਾਪਤ ਹੋਇਆ ਤੇ ਆਹ ਕਾਉਂਸਲਿੰਗ ਪੂਰੀ ਪਾਰਦਰਸ਼ਿਤਾ ਨਾਲ ਹੋਈ ਹੈ ਤੇ ਮੈਂ ਹੁਣ ਇਸ ਸਮੇਂ Civil Hospital Ludhiana as a emergency medical officer ਸੇਵਾ ਕਰੀ ਜਾਂਦਾ ਹਾਂ।
ਸਰਕਾਰ ਦੇ ਨਵ ਨਿਯੁਕਤ ਮੈਡੀਕਲ ਆਫੀਸਰਾਂ ਦੀਆਂ 1000 ਪੋਸਟਾਂ ਨਿਕਲੀਆਂ ਸਨ, ਜਿਨ੍ਹਾਂ ਦੇ ਵਿੱਚ ਮੇਰੀ ਵੀ ਭਰਤੀ ਹੋਈ ਹੈ। ਸਰਕਾਰ ਦੇ ਇਸ ਪਾਰਦਰਸ਼ੀ ਉਪਰਾਲੇ ਦੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਪੰਜਾਬ ਸਰਕਾਰ ਦੀ ਇਸ ਰਿਕਰੂਟਮੈਂਟ ਦੀ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹ ਹਿਸਟਰੀ ਦੀ ਸਭ ਤੋਂ ਵੱਡੀ ਰਿਕਰੂਟਮੈਂਟ ਹੈ।
ਮੈਡੀਕਲ ਲਾਈਨ ਦੇ 703 ਮੈਡੀਕਲ ਅਫਸਰ, 50 ਹੈਲਥ ਵਰਕਰਸ ਜਿਹੜੇ ਫੀਮੇਲ, ਤੇ ਨਾਲ ਹਰ ਇੱਕ ਡਿਪਾਰਟਮੈਂਟ ਦੇ ਕਿਸੇ ਦੇ 40, ਕਿਸੇ ਦੇ 50, ਕਿਸੇ ਦੇ 52, ਕਿਸੇ ਦੇ 17, ਅੱਜ 858 ਜਿਹੜੇ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ। ਮੈਂ ਸਾਰਿਆਂ ਨੂੰ ਪੰਜਾਬੀ ਨਾਗਰਿਕ ਹੀ ਕਹੂੰਗਾ, ਕੋਈ ਅਹੁਦਾ ਛੋਟਾ ਵੱਡਾ ਨਹੀਂ ਹੁੰਦਾ। 858 ਜਿਹੜੇ ਪੰਜਾਬੀ ਸਾਡੇ ਮੁੰਡੇ ਕੁੜੀਆਂ, ਸਾਡੇ ਦੇਸ਼ ਦਾ ਫਿਊਚਰ, ਡਿਫਰੈਂਟ ਡਿਫਰੈਂਟ ਡਿਪਾਰਟਮੈਂਟਸ ਦੇ ਵਿੱਚ ਆਪਣੇ ਟੈਲੈਂਟ ਮੁਤਾਬਕ ਜਿਹੜੀਆਂ ਉਹਨਾਂ ਨੇ ਡਿਗਰੀਆਂ ਲਈਆਂ, ਉਹਨਾਂ ਮੁਤਾਬਕ ਤੁਸੀਂ ਪੰਜਾਬ ਸਰਕਾਰ 'ਚ ਦੇ ਪਰਿਵਾਰ 'ਚ ਸ਼ਾਮਲ ਹੋ ਰਹੇ ਹੋ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਇੱਕ ਰੁਜ਼ਗਾਰ ਦਿੱਤਾ, ਨਾਲ ਨਾਲ ਮਰੀਜ਼ਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਪਾਰਟੀ ਦਾ ਹਾਲ ਪਾ ਦੋ ਜੀ, ਪਾਰਟੀ ਦਾ
ਹੈ ਪਾਨੇ ਜੀ, ਪਾਨੇ ਪਾਨੇ ਦੇਖਦੇ ਚਲੋ ਜੀ ਕਰਾਂ। ਇਹ ਤਾਂ ਅਸੀਂ ਨਾਲ ਹੀ ਰੱਖਦੇ ਹਾਂ, ਜਿੱਥੇ ਚੰਗਾ ਸਾਥੀ ਮਿਲ ਜਾ ਉੱਥੇ ਕੰਮ ਆ ਜਾਂਦਾ। ਵਾਹ ਜੀ ਵਾਹ, ਵਾਹ ਜੀ, welcome ਜੀ, welcome, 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 welcome ਜੀ, welcome. ਆਓ ਜੀ, ਵਾਹ ਜੀ, ਆਓ ਜੀ, ਆਓ please. Thank you, welcome to the family ਜੀ।
ਆਸ਼ੂ।
ਆਓ ਜੀ।
ਅਭੀ।
ਆਓ ਜੀ। ਆਓ ਜੀ, ਆਓ ਛੋਟੇ, ਆ ਜਾਓ।
ਬੇਟਾ, ਤੁਸੀਂ ਆਓ, ਫੋਟੋ ਤੁਹਾਨੂੰ ਬਾਅਦ ਚ ਅਸੀਂ ਦੇ ਦਾਂਗੇ। ਜੋ ਆ ਜਾ, ਮੇਰੀ ਬੇਟੀ ਹੈ।
ਆ ਜਾ ਬੇਟਾ, ਆ ਜਾ। ਕੀ ਹਾਲ ਹੈ ਮੇਰੇ ਬੱਚੇ, ਠੀਕ ਹੋ? ਗੁੱਡ ਬੇਟਾ, ਗੁੱਡ, ਗॉड ਬਲੈਸ you. ਕੀ ਕਰਦੇ ਹੋ?
ਇਕਨੋਮਿਕਸ।
ਓ ਵੈਰੀ ਗੁੱਡ, ਵੰਡਰਫੁਲ। ਲੈ ਜੀ, ਹੋਰ ਹੋ ਗਏ ਸਾਥੀ ਸਾਰੇ? ਇਹ ਤਾਂ ਪਹਿਲਾਂ ਹੀ ਹੈ, ਇਹ ਤਾਂ ਇਹ ਸੂਤਰਧਾਰ ਹੈ ਹੁਣ ਸਾਡਾ।
ਤੁਸੀਂ ਤਾਂ ਪਾਓ ਪਹਿਲਾਂ, ਤੁਸੀਂ ਤਾਂ ਸਾਰੇ
ਫੋਟੋ ਕਰਾਉਂਦੇ ਆ।
ਐ ਨਾ ਕਰੋ, ਫੋਟੋ ਕਰਾਵਾਂਗੇ ਹਜੇ।
ਕਿੱਥੇ ਨੇ?
ਹਾਂਜੀ।
ਆਓ ਜੀ ਭਾਜੀ, ਆਓ ਭਾਜੀ, ਆਓ, ਵਾਹ ਜੀ।
ਆ ਇਧਰ ਇਹਨਾਂ ਦੇ।
ਆ ਜਾ ਨਾਲ ਆ ਜਾ
ਸੁਣੋ।
ਇਹ ਸਾਡੇ ਮਸੀਹ ਕਮੇਟੀ ਦੇ ਆਗੂ ਨੇ ਜੀ।
ਵਾਹ ਜੀ, ਬਹੁਤ ਵਧੀਆ।
ਆ ਜਾ ਵਿੱਕੀ।
ਆ ਜਾ, ਆ ਜਾ ਡਾਕਟਰ, ਆ ਜਾ ਸੰਗਣਾ।
ਵਿੱਕੀ ਦੇ ਪਾਓ, ਵਿੱਕੀ ਹੈ ਇਹ।
ਆ ਵਿੱਕੀ ਬਾਊ ਸਾਡਾ।
ਵਾਹ ਜੀ।
ਲਓ ਜੀ, ਹੋ ਗਿਆ। ਲਓ ਜੀ,
ਆਓ ਜੀ ਆਓ, ਇੱਧਰ ਵੀ ਪਾਓ, ਸਾਡੇ ਅੰਕਲ ਜੀ ਨੇ।
ਚਲੋ ਲਿਓ ਜੀ, ਲਓ ਜੀ, ਆਓ ਜੀ, ਸਾਰੇ ਹੁਣ ਇਕੱਠੇ ਫੋਟੋ ਕਰਾ ਲਓ। ਆ ਜਾਓ, ਇਕੱਠੇ ਗਰੁੱਪ ਫੋਟੋ ਕਰਾ ਲਓ। ਆਓ ਜੀ, ਤੁਸੀਂ ਕਰਾਓ।
ਜ਼ਿਆਦਾ ਤੁਸੀਂ ਨਾਲ ਆਓ,
ਫੈਮਿਲੀ ਨੂੰ, ਭੈਣ
ਭਾਜੀ ਨੂੰ ਬੁਲਾਓ ਨਾਲ, ਤੁਸੀਂ ਬੱਚਿਆਂ ਨੂੰ ਬੁਲਾਓ ਨਾਲ।
ਉੱਪਰ ਹੋ ਜਾਓ ਯਾਰ, ਇੱਧਰ ਯਾਰ, ਇੱਧਰ ਪਾਓ। ਅੱਛਾ ਜੀ, ਪਾ ਦੋ ਜੀ ਇੱਧਰ। ਮੰਤਰੀ ਸਾਹਿਬ, ਬੱਦਰੀ ਜੀ ਦੇ ਪਾਓ ਸਾਡੇ।
ਆਓ ਬਿੱਟੂ ਜੀ, ਆਓ।
ਤੁਹਾਡੇ ਤਾਂ ਹੀ ਕਰਾਂਗੇ ਜੋ ਪਾਰਟੀ
ਆਓ ਜੀ, ਭੈਣ ਜੀ ਨੂੰ ਬੁਲਾ ਲਓ।
ਬੁਲਾਉਣਾ ਹੀ ਬੁਲਾਉਣਾ ਭੈਣ ਜੀ ਨੂੰ ਬੁਲਾਉਣਾ। ਬੱਦਰੀ ਜੀ ਦੇ ਕਰੋ।
ਬੱਦਰੀ ਜੀ, ਵਾਹ ਜੀ ਵਾਹ, ਪੁਰਾਣੇ ਸਾਥੀ ਸਾਰੇ ਤੁਸੀਂ ਇਕੱਠੇ ਕਰਤੇ। ਵਾਹ ਜੀ ਵਾਹ, ਬੱਦਰੀ ਜੀ ਧੰਨਵਾਦ।
ਤੁਹਾਡੇ ਨਾਲ ਹੀ ਅਸੀਂ ਤਾਂ।
ਆਓ ਜੀ, ਆਓ ਜੀ। ਅਬ ਮੈਂ ਕਿਹਾ ਬੁਲਾ ਲਓ।
ਆ ਜਾਓ ਜੀ ਨਾਲ।
ਹਾਂ, ਆ ਗਏ ਜੀ, ਆ ਗਏ, ਆਜੋ ਆਜੋ ਆਜੋ
ਅੰਕਲ ਜੀ ਆ ਜਾਓ, ਨਾਲ ਹੋ ਜਾਓ।
ਆਜੋ ਜੀ, ਆਜੋ।
ਆ ਜਾਓ, ਆ ਜਾਓ।
ਆਓ ਜੀ, ਆਓ, ਸੂਟ ਪ੍ਰਣ ਕਰ ਲਓ।
ਚੇਅਰਮੈਨ ਸਾਹਿਬ ਆ ਜਾਓ ਉਰੇ।
ਫੈਮਿਲੀ, ਮੈਂ ਕਿਹਾ ਆ ਰਹੇ, ਪਿੱਛੇ ਆ ਰਹੇ ਨੇ, ਫੈਮਿਲੀ ਆ ਰਹੀ ਹੈ ਸਾਰੀ।
ਆ ਰਹੇ ਨੇ ਆ, ਅੱਗੇ ਨੂੰ ਹੋ ਜਾਓ, ਨਾਲ ਹੋ ਜਾਓ, ਆ ਜਾਓ, ਉਰੇ ਉਰੇ ਹੋ ਜਾਓ, ਕੋਈ ਗੱਲ ਨਹੀਂ, ਆ ਜਾਓ, ਆ ਜਾਓ।
ਆਜੋ ਨਾਲ, ਆਜੋ ਨਾਲ, ਨਾਲ ਆਜੋ, ਨਾਲ ਆਜੋ, ਉਰੇ ਆਜੋ। ਦੇਖੋ, ਪਹਿਲਾਂ ਤਾਂ ਮੇਰੀ ਖੁਸ਼ਕਿਸਮਤੀ ਹੈ ਪਾਰਟੀ ਦੀ ਔਰ ਸੁਨਾਮ ਔਰ 17 ਨੰਬਰ ਵਾਰਡ ਦੀ ਖੁਸ਼ਕਿਸਮਤੀ ਹੈ ਕਿ ਪਾਰਟੀ ਦੇ ਸਰਕਾਰ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਔਰ ਸਾਡਾ ਜੋ ਆਪਸੀ ਪਿਆਰ ਹੈ, ਚਾਹੇ ਪਾਰਟੀਆਂ ਅਲੱਗ-ਅਲੱਗ ਸੀ ਪਰ ਇੱਕ ਭਾਈਚਾਰਕ ਸਾਂਝ ਹੈ, ਜਿਹੜਾ ਪਿਆਰ ਹੈ ਉਹ ਸ਼ੁਰੂ ਤੋਂ ਸੀਗਾ ਤੇ ਅੱਜ ਉਸ ਦੇ ਵਿੱਚ ਇੱਕ ਨਵੀਂ ਕੜੀ ਜੁੜੀ ਹੈ ਜਦ ਮੇਰੇ ਸਾਥੀ, ਮੇਰੇ ਵੀਰ ਯਾਦਵਿੰਦਰ ਨਿਰਮਾਣ ਜੀ ਉਹ ਪਾਰਟੀ ਦੇ ਵਿੱਚ ਆਪਣੇ ਪਰਿਵਾਰ ਔਰ ਸਾਥੀਆਂ ਸਮੇਤ ਸ਼ਾਮਲ ਹੋਏ ਨੇ। ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਇਸ ਤੋਂ ਪਹਿਲਾਂ ਮੌਂਟੀ ਜੀ ਔਰ ਕਾਲਾ ਜੀ ਉਹ ਵੀ ਸ਼ਾਮਲ ਹੋਏ ਨੇ। ਦੇਖੋ, ਮੈਂ ਸਮਝਦਾ ਕਿ ਜਦੋਂ ਤੁਸੀਂ ਸਾਫ਼ ਨੀਅਤ ਦੇ ਨਾਲ ਕੰਮ ਕਰਦੇ ਰਹੋ ਤੇ ਉਸ ਚੀਜ਼ ਦੀ ਐਪਰੀਸੀਏਸ਼ਨ ਮਿਲਦੀ ਹੈ ਤੇ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਸਾਰੇ ਸਾਥੀ ਮੇਰਾ ਸਾਥ ਦੇ ਰਹੇ ਨੇ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਇਹਨਾਂ ਨੇ ਲੰਬਾ ਸਮਾਂ ਮਿਊਨਿਸਪਲ ਕਮੇਟੀ ਦੇ ਵਿੱਚ ਨੁਮਾਇੰਦਗੀ ਕੀਤੀ ਆਪੋ ਆਪਣੇ ਵਾਰਡ ਦੇ ਵਿੱਚ ਔਰ ਬਹੁਤ ਮਾਣ, ਸਤਿਕਾਰ, ਪਿਆਰ ਖੱਟਿਆ ਲੋਕਾਂ ਦੇ ਵਿੱਚ ਸਿੱਖੀ ਸੇਵਕੀ ਦੇ ਨਾਲ। ਸੋ ਇਹੋ ਜਿਹੇ ਸਾਥੀ ਜਦੋਂ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਦੇ ਨੇ, ਪਰਿਵਾਰ ਦੇ ਵਿੱਚ ਸ਼ਮੂਲੀਅਤ ਕਰਦੇ ਨੇ ਤੇ ਉਹਦੇ ਨਾਲ ਸਭ ਤੋਂ ਪਹਿਲਾਂ ਲੋਕਾਂ ਨੂੰ, ਸ਼ਹਿਰ ਨੂੰ, ਵਾਰਡ ਨੂੰ ਔਰ ਸਾਨੂੰ ਆਬਵੀਅਸਲੀ ਪਾਰਟੀ ਨੂੰ ਔਰ ਹਲਕੇ ਦਾ ਨੁਮਾਇੰਦਾ ਹੋਣ ਦੇ ਨਾਤੇ ਬਹੁਤ ਬਲ ਹੈ ਜਿਹੜਾ ਉਹ ਮਿਲਦਾ। ਮੈਂ ਮੇਰੇ ਵੀਰ ਯਾਦਵਿੰਦਰ ਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ welcome ਕਰਦਾ, ਸਾਰੇ ਪਰਿਵਾਰ ਦਾ welcome ਕਰਦਾ ਔਰ ਰਲ ਮਿਲ ਕੇ ਇੱਕ ਔਰ ਇੱਕ 11 ਬਣ ਕੇ ਵਾਰਡ ਦੀ ਔਰ ਸ਼ਹਿਰ ਦੀ ਤਰੱਕੀ ਕਰਾਂਗੇ। ਇਸ ਦੇ ਨਾਲ ਸਾਡੀ ਵਚਨਬੱਧਤਾ ਜਿਹੜੀ ਉਹ ਹੋਰ ਮਜ਼ਬੂਤ ਹੁੰਦੀ ਹੈ। ਸੋ
ਅਮਨ ਜੀ, ਇਹ ਹਫਤੇ ਦੇ ਅੰਦਰ ਅੰਦਰ ਜਿਵੇਂ ਮੌਂਟੀ, ਫਿਰ ਕਾਲਾ ਜੀ, ਫਿਰ ਹੁਣ ਨਿਰਮਾਣ ਜੀ, ਤੁਹਾਨੂੰ ਲੱਗਦਾ ਹੈ ਵੀ ਨਗਰ ਕੌਂਸਲ ਚੋਣਾਂ ਤੋਂ ਪਹਿਲਾਂ ਹੀ ਸੁਨਾਮ ਦੀ ਸਥਾਨਕ ਸਰਕਾਰ ਤੁਸੀਂ ਬਣਾਤੀ?
ਨਹੀਂ, ਦੇਖੋ, ਸਥਾਨਕ ਸਰਕਾਰ ਤਾਂ ਲੋਕਾਂ ਨੇ ਬਣਾਉਣੀ ਹੁੰਦੀ ਹੈ। ਮੇਰੀ ਕੋਸ਼ਿਸ਼ ਇਹ ਰਹੀ ਹੈ ਹਮੇਸ਼ਾ ਕਿ ਜਿਹੜੇ ਲੋਕ ਚਾਹੇ ਕਿਸੇ ਵੀ ਕੋਈ ਪਾਰਟੀ ਨਾਲ ਜੁੜਿਆ ਹੋਇਆ, ਚਾਹੇ ਕੋਈ ਪੋਲੀਟੀਕਲ ਹੈ ਜਾਂ ਨਾਨ ਪੋਲੀਟੀਕਲ ਬੈਕਗ੍ਰਾਉਂਡ ਦਾ, ਜੇ ਚੰਗੇ ਕਿਰਦਾਰ ਦੇ ਨੇ, ਲੋਕਾਂ ਨਾਲ ਜੁੜੇ ਹੋਏ ਨੇ, ਲੋਕਾਂ ਦਾ ਦੁੱਖ ਦਰਦ ਸਮਝਦੇ ਨੇ, ਉਹਨਾਂ ਦੇ ਨਾਲ ਵਿਚਰਦੇ ਨੇ ਔਰ ਚਾਦਰ ਬਿਲਕੁਲ ਸਾਫ਼ ਹੈ, ਜਿਨ੍ਹਾਂ ਦੀ ਚਿੱਟੀ ਚਾਦਰ ਹੈ, ਉਹ ਹਮੇਸ਼ਾ ਐਸੈਟ ਹੁੰਦੇ ਨੇ ਕਿਸੇ ਵੀ ਪਾਰਟੀ ਔਰ ਕਿਸੇ ਵੀ ਵਿਅਕਤੀ ਦੇ ਲਈ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਦੇ ਨਾਲ, ਇਹ ਅੱਜ ਦਾ ਥੋੜ੍ਹੋਂ, ਇਹ ਮੇਰੇ ਵੀਰ ਨੂੰ ਤਾਂ ਮੈਨੂੰ ਪਤਾ ਮੈਂ ਕਦੋਂ ਦਾ ਬੇਨਤੀ ਕਰ ਰਿਹਾ ਸੀ, ਇਹਨਾਂ ਨੇ ਅੱਜ ਮੇਰੀ ਬੇਨਤੀ ਜਿਹੜੀ ਉਹ ਮੰਨੀ ਹੈ ਤੇ ਮਸਾਂ ਮੰਨੇ ਨੇ, ਪਰ ਦੇਰ ਦੇਰ ਆਏ ਦਰੁਸਤ ਆਏ।
ਰੇਲਵੇ ਅੰਡਰਬ੍ਰਿਜ ਦਾ ਵੀ ਬਹੁਤ ਵੱਡਾ ਹੱਥ ਹੈ ਜੀ ਇਹਨਾਂ ਦਾ।
ਬਹੁਤ ਜੀ ਬਹੁਤ। ਮੈਂ ਤਾਂ ਜਦੋਂ ਸ਼ੁਰੂ ਤੇ ਆਪਾਂ ਇਹ ਸ਼ੁਰੂ ਕੀਤਾ ਸੀਗਾ, ਜਿਹੜਾ ਇਹ ਰੇਲਵੇ ਅੰਡਰਬ੍ਰਿਜ ਵੀ ਹੈ, ਸਭ ਤੋਂ ਪਹਿਲਾਂ ਮੇਰੇ ਕੋਲੇ, ਕਿਉਂਕਿ ਯਾਦਵਿੰਦਰ ਜੀ ਦੇ ਕਜ਼ਨ, ਇਹਨਾਂ ਦੇ ਕਲੋਜ਼ ਰਿਲੇਟਿਵ, ਉਹ ਰੇਲਵੇ ਦੇ ਵਿੱਚ ਬੜੇ ਸੀਨੀਅਰ ਅਧਿਕਾਰੀ ਸੀਗੇ ਤੇ ਉਦੋਂ ਸਭ ਤੋਂ ਪਹਿਲਾਂ ਜਿਹੜਾ ਉਸ ਪ੍ਰੋਜੈਕਟ ਨੂੰ ਇਨੀਸ਼ੀਏਟ ਹੈ ਜਿਹੜਾ, ਉਹ ਯਾਦਵਿੰਦਰ ਜੀ ਨੇ ਕੀਤਾ ਸੀਗਾ। ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਆਪਣੇ ਸੁਨਾਮ ਦੀ ਖੈਰ ਇੱਕ ਖੂਬਸੂਰਤੀ ਇਹ ਹੈ ਕਿ ਇੱਥੇ ਚਲੋ ਇਲੈਕਸ਼ਨਾਂ ਦੇ ਵਿੱਚ ਤਾਂ ਜਿਹੜੇ ਉਹ 10 ਦਿਨ 15 ਦਿਨ ਹੁੰਦੇ ਨੇ, ਕੋਈ ਕਿਸੇ ਨਾਲ ਜੁੜਿਆ ਹੁੰਦਾ, ਆਪਦੀ ਪਾਰਟੀ ਨਾਲ, ਵਿਚਾਰਧਾਰਾ ਦੇ ਨਾਲ ਜੁੜਿਆ ਹੁੰਦਾ, ਪਰ ਉਵੇਂ ਪਰਿਵਾਰਕ ਸਾਂਝ ਹੈ ਜਿਹੜੀ ਉਹ ਬਹੁਤ ਅਟੁੱਟ ਹੈ, ਬਹੁਤ ਨਿੱਘੀ ਹੈ। ਸੋ ਉਸ ਕਰਕੇ ਔਰ ਸਾਰੇ ਹੀ ਸ਼ਹਿਰ ਦਾ ਭਲਾ ਜਿਹੜਾ, ਇਲਾਕੇ ਦਾ, ਹਲਕੇ ਦਾ ਭਲਾ ਜਿਹੜਾ ਉਹ ਸੋਚਦੇ ਨੇ, ਜਿਹੜੀ ਕਿ ਇੱਕ ਪੋਜ਼ਿਟਿਵ ਚੀਜ਼ ਹੈ। ਸੋ ਇਹ ਜਿਹੜਾ ਰੇਲਵੇ ਅੰਡਰਬ੍ਰਿਜ ਸੀਗਾ, ਇਹਦੇ ਵਿੱਚ ਜੋ ਮੇਨ ਕੰਟਰੀਬਿਊਸ਼ਨ ਉਹ ਮੇਰੇ ਵੀਰ ਯਾਦਵਿੰਦਰ ਜੀ ਦਾ ਸੀਗਾ, ਕਿਉਂਕਿ ਜੇ ਇਹਨਾਂ ਨੇ ਆਪਣੇ ਉਹਨਾਂ ਕਲੋਜ਼ ਰਿਲੇਟਿਵ ਨੂੰ ਉਹਨਾਂ ਦਾ ਹੈ, ਹਾਂ ਸਰ ਰਾਜ ਸਿੱਧੂ, ਮੇਰੇ ਕੋਲ ਮੇਰੇ ਸਪੈਸ਼ਲੀ ਯਾਦ ਹੈ ਜੀ, ਮੇਰੇ ਕੋਲ ਮੋਹਾਲੀ ਪਹਿਲਾਂ ਇੱਥੇ ਗੱਲ ਹੋਈ ਤੇ ਫਿਰ ਮੋਹਾਲੀ ਪੂਡਾ ਭਵਨ ਦੇ ਵਿੱਚ ਮੇਰੇ ਕੋਲ ਉਦੋਂ ਗਮਾਡਾ ਪੂਡਾ ਮਹਿਕਮਾ ਸੀਗਾ, ਮੇਰੇ ਕੋਲ ਉੱਥੇ ਲੈ ਕੇ ਸਾਡੀ ਮੀਟਿੰਗ ਹੋਈ ਤੇ ਫਿਰ ਮੈਂ ਕਿਹਾ ਭਾਜੀ ਇਹ ਸਾਡਾ ਕਿਉਂਕਿ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਪਿਆ, ਇਹਨੂੰ ਤੁਸੀਂ ਕਰੋ, ਤੇ ਉਹਨਾਂ ਨੇ ਵੀ ਔਰ ਬਾਕੀ ਸਾਰੇ ਸਾਥੀਆਂ ਨੇ।
ਨਟਰਾਜ ਸਿੰਘ ਸਿੱਧੂ, ਨਟਰਾਜ ਸਿੰਘ ਸਿੱਧੂ।
ਇਹ ਤਿੰਨੋਂ ਐਮਸੀ ਜੀ ਪਾਰਟੀ ਛੱਡ ਕੇ ਆਏ ਨੇ।
ਅਮਨ ਜੀ, ਚੋਣਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜਿਹੜੀ ਪੰਜਾਬ ਦੇ ਵਿੱਚ ਹੋ ਰਹੀਆਂ ਨੇ? ਆਮ ਆਦਮੀ ਪਾਰਟੀ ਦਾ ਕਿਸ ਤਰ੍ਹਾਂ ਦਾ ਰਹੂਗਾ?
ਦੇਖੋ, ਮੈਂ ਸਮਝਦਾ ਕਿ ਬੜਾ ਵਧੀਆ ਮਾਹੌਲ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ ਬਣਿਆ ਹੋਇਆ ਹੈ, ਕਿਉਂਕਿ ਹੁਣ ਵੀ ਜੇ ਤੁਸੀਂ ਦੇਖੀਏ ਤਾਂ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਤਾਂ ਕਾਂਗਰਸ ਨੂੰ, ਅਕਾਲੀ ਦਲ ਨੂੰ, ਭਾਜਪਾ ਨੂੰ ਕੈਂਡੀਡੇਟ ਵੀ ਨਹੀਂ ਮਿਲੇ ਹੈਗੇ, ਜਿਹਤੋਂ ਇੱਕ ਤਰਫਾ ਲੋਕਾਂ ਦਾ ਮੂਡ ਜਿਹੜਾ ਉਹ ਬਣਿਆ ਹੋਇਆ। ਸੋ ਮੈਂ ਸਮਝਦਾ ਕਿ ਚੰਗੇ ਰਿਜ਼ਲਟ ਨੇ ਜਿਹੜੇ ਆਉਣਗੇ।
ਸਰ, ਵਿਰੋਧੀ ਧਿਰ ਆਰੋਪ ਲਗਾ ਰਿਹਾ ਵੀ ਧੱਕਾਸ਼ਾਹੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਚਲੋ ਦੇਖੋ, ਵਿਰੋਧੀਆਂ ਦਾ ਕੰਮ ਹੁੰਦਾ ਵਿਰੋਧ ਕਰਨਾ, ਉਹਨਾਂ ਨੇ ਤਾਂ ਕਹਿਣਾ ਹੀ ਹੈ। ਤੇ ਜਿਨ੍ਹਾਂ ਨੂੰ ਅੰਗੂਰ ਖੱਟੇ ਦੀ ਤੁਸੀਂ ਕਹਾਵਤ ਸੁਣੀ ਹੋਊਗੀ, ਜਿਨ੍ਹਾਂ ਨੂੰ ਕੈਂਡੀਡੇਟ ਨਾ ਮਿਲਦੇ ਹੋਣ ਉਹਨਾਂ ਨੇ ਇਹ ਇਲਜ਼ਾਮ ਤਾਂ ਲਾਉਣੇ ਹੀ ਨੇ। ਤੁਸੀਂ ਮੈਨੂੰ ਸੁਨਾਮ 4 ਦਿਨ 5 ਦਿਨ ਨੋਮੀਨੇਸ਼ਨ ਹੋਈ ਹੈ, ਤੁਹਾਡੇ ਕੋਲੇ ਇੱਕ ਵੀ ਖਬਰ ਆਈ? ਨਹੀਂ ਆਈ ਜੀ। ਪੂਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਕਿਤੇ ਨਹੀਂ ਆਈ ਹੈਗੀ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸੰਗਰੂਰ ਜਿਹੜਾ ਕਿ ਗੜ੍ਹ ਹੈ, ਸੀਐਮ ਸਾਹਿਬ ਵੀ ਇੱਥੇ ਨੇ, ਚੀਮਾ ਸਾਹਿਬ ਵੀ ਇੱਥੇ ਨੇ, ਮੈਂ ਵੀ ਇੱਥੇ ਆ, ਬਰਿੰਦਰ ਗੋਇਲ ਜੀ ਵੀ ਇੱਥੇ ਨੇ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਗੜ੍ਹ ਹੈ, ਜਦੋਂ ਉੱਥੇ ਕਿਸੇ ਵਿਰੋਧੀ ਦੀ ਕੰਪਲੇਂਟ ਤੁਹਾਡੇ ਕੋਲ ਨਹੀਂ ਆਈ ਹੈਗੀ ਤੇ ਫਿਰ ਕਿੱਥੇ ਹੋਇਆ ਧੱਕਾ?